ਤੇ ਕੋਈ ਗਲਤੀ ਨਹੀਂ ਹੋਈ। ਇੱਕ ਕੋਈ ਮਸਤਾਨਾ ਜਿਹਾ ਫਕੀਰ ਆਇਆ ਸੀ, ਕਹਿੰਦਾ ਸੀ ਵੀ ਗੁਰੂ ਨਾਨਕ ਸਾਹਿਬ ਜੀ ਦੇ ਸਾਹਿਬਜ਼ਾਦੇ ਆਏ ਆ, ਬਾਬਾ ਸ੍ਰੀ ਚੰਦ ਸਾਹਿਬ ਜੀ ਆਏ ਆ, ਤੇ ਅਸੀਂ ਉਹਨਾਂ ਨੂੰ ਆਖਿਆ ਕੱਲ ਨੂੰ ਆਇਓ, ਵੀ ਅੱਜ ਟਾਈਮ ਹੋ ਗਿਆ। ਉਹ ਪੰਡਤ ਕਹਿਣ ਲੱਗੇ, ਬਸ ਫਿਰ ਜਿੱਥੇ ਕਦੇ ਤੁਹਾਡੀ ਪੇਸ਼ ਨਹੀਂ ਨਾ ਗਈ, ਹੁਣ ਉਹਨਾਂ ਨੂੰ ਲੱਭੋ, ਜੇ ਉਹ ਲੱਭ ਜਾਣ ਤੁਹਾਡਾ ਸਮਾਨ ਵੀ ਵਾਪਸ ਉਹ ਹੀ ਦਵਾ ਸਕਦੇ ਆ। ਉਹ ਪੰਡਤ ਫਿਰ ਜੂੰ ਲੱਗੇ ਲੱਭਣ, ਕਵਾੜ ਤੇ ਬੰਦ ਸੀ। ਜੇ ਇਹ ਗੱਲ ਦਾ ਰੌਲਾ ਪੈ ਜਾਂਦਾ ਤੇ ਇੱਜ਼ਤ ਤੇ ਖਤਰਾ ਸੀ, ਇਸ ਕਰਕੇ ਉਹ ਜੂੰ ਲੱਗੇ ਲੱਭਣ। ਉਹਨਾਂ ਨੂੰ ਜਾ ਕੇ ਫਿਰ ਬਾਬਾ ਜੀ ਦਾ ਧੂਣਾ ਦੇਖ ਹੀ ਗਿਆ। ਜਦੋਂ ਜਾ ਕੇ ਉਹਨਾਂ ਧੂਣੇ ਤੇ ਵੇਖਿਆ, ਉਹ ਤਿੰਨੇ ਮੂਰਤੀਆਂ ਧੂਣੇ ਤੇ ਸਜੀਆਂ ਹੋਈਆਂ। ਜਿੰਨੇ ਭੋਜਨ ਭੰਡਾਰ, ਪੱਤਰ, ਥਾਲ, ਸੋਨੇ ਦੇ ਭਾਂਡੇ ਉਹਨਾਂ ਭਗਵਾਨ ਅੱਗੇ ਧਰੇ ਸੀ, ਸਾਰੇ ਹੀ ਉੱਥੇ ਪਏ। ਉਹਨਾਂ ਦੇ ਵੇਖ ਕੇ ਦੰਗ ਰਹਿ ਗਏ। ਫਿਰ ਜਾ ਕੇ ਬਾਬਾ ਜੀ ਨੂੰ ਨਮਸਕਾਰ ਕੀਤੀ, ਆਖਿਆ ਜੀ ਗਲਤੀ ਹੋ ਗਈ ਹੈ। ਬਾਬਾ ਸ੍ਰੀ ਚੰਦ ਜੀ ਕਹਿਣ ਲੱਗੇ, ਅਸੀਂ ਕੀ ਕੀਤਾ ਆ? ਭਈ ਅਸੀਂ ਤੇ ਇਹਨਾਂ ਨੂੰ ਮਿਲਣ ਗਏ ਸਾਂ, ਤੁਸੀਂ ਮਿਲ ਨਹੀਂ ਦਿੱਤਾ, ਹੁਣ ਇਹ ਆ ਗਏ ਨੇ, ਭਈ ਸਾਡਾ ਤਾਂ ਪ੍ਰੇਮ ਆ ਨਾ। ਉਹ ਕਹਿਣ ਲੱਗੇ, ਜੀ ਸਾਨੂੰ ਇਹ ਸਮਾਨ ਵਾਪਸ ਦੇ ਦਿਓ, ਇਹ ਸਾਡੀ ਇੱਜ਼ਤ ਦਾ ਸਵਾਲ ਆ। ਬਾਬਾ ਜੀ ਕਹਿੰਦੇ, ਲੈ ਜਾਓ ਫਿਰ ਚੁੱਕ ਕੇ। ਉਹ ਜੋ ਮੂਰਤੀਆਂ ਚੁੱਕਣ ਪੈਣ, ਮੂਰਤੀਆਂ ਤਾਂ ਏਡੀਆਂ ਵੱਡੀਆਂ ਨਹੀਂ ਸਨ, ਪਰ ਉਹ ਜਿੰਨਾ ਵੀ ਜ਼ੋਰ ਲਾ ਲੈਣ, ਉਹ ਮੂਰਤੀਆਂ ਧੂਣੇ ਤੋਂ ਹਿੱਲਣ ਹੀ ਨਾ। ਉਹਨਾਂ ਪੂਰਾ ਜ਼ੋਰ ਲਾ ਕੇ ਜਦੋਂ ਹੰਭ ਗਏ, ਫਿਰ ਸਮਝ ਆਈ ਵੀ ਇਹ ਜ਼ੋਰ ਵਾਲੀ ਤੇ ਗੱਲ ਹੈ ਹੀ ਨਹੀਂ। ਫਿਰ ਆਖਿਆ, ਭਗਵਾਨ ਜੀ ਹੁਣ ਤੁਸੀਂ ਕਿਰਪਾ ਕਰੋ। ਬਾਬਾ ਸ੍ਰੀ ਚੰਦ ਸਾਹਿਬ ਜੀ ਕਹਿਣ ਲੱਗੇ ਵੀ ਜਿਹੜੀ ਆਰਤੀ ਉੱਥੇ ਪੜ੍ਹਦੇ ਜੇ ਨਾ, ਹੁਣ ਇੱਕ ਵਾਰੀ ਇੱਥੇ ਪੜ੍ਹੋ, ਇਹਨਾਂ ਮੂਰਤੀਆਂ ਦੀ ਪੂਜਾ ਕਰੋ, ਫਿਰ ਤੁਹਾਡੀ ਮਨੋਕਾਮਨਾ ਪੂਰੀ ਹੋਣੀ ਆ। ਉਹਨਾਂ ਨੇ ਬਾਬਾ ਜੀ ਦਾ ਬਚਨ ਮੰਨ ਉਸੇ ਧੂਣੇ ਤੇ ਆਰਤੀ ਪੜ੍ਹੀ। ਜਦੋਂ ਪੂਜਾ ਹੋਈ, ਬਾਬਾ ਜੀ ਕਹਿਣ ਲੱਗੇ, ਚੁੱਕ ਕੇ ਲਿਜਾਣ ਜੋਗੇ ਤੁਸੀਂ ਨਹੀਂ ਜੇ ਹੈਗੇ, ਤੁਸੀਂ ਜਾ ਕੇ ਆਪਣੇ ਕਵਾੜ ਖੋਲੋ, ਤੁਹਾਨੂੰ ਸਾਰਾ ਰਾਜ ਸਾਜ ਉੱਥੇ ਹੀ ਦਿਖੇਗਾ। ਜਦੋਂ ਪੰਡਤ ਮੱਥਾ ਟੇਕ ਕੇ ਵਾਪਸ ਗਏ, ਜਾ ਕੇ ਕਵਾੜ ਖੋਲਿਆ, ਉਦਾਂ ਦੀਆਂ ਉਦਾਂ ਹੀ ਮੂਰਤੀਆਂ, ਤਿੰਨੇ ਮੂਰਤੀਆਂ ਸਮੇਤ ਰਾਜ ਸਾਜ ਉਹ ਮੰਦਰ ਦੇ ਗਰਭ ਗ੍ਰਹਿ 'ਚ ਹੀ ਪ੍ਰਗਟ ਹੋਈਆਂ। ਉਹ ਤੇ ਫਿਰ ਬਾਬਾ ਸ੍ਰੀ ਚੰਦ ਸਾਹਿਬ ਜੀ ਦੀ ਵੀ ਜੈ ਜੈਕਾਰ ਹੋ ਗਈ। ਉਹਨਾਂ ਨੂੰ ਵੀ ਸਮਝ ਆ ਗਈ ਵੀ ਸਾਧੂ ਰੋਕੀ ਦੇ ਨਹੀਂ ਹੁੰਦੇ।